ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ ਭਰੋਸਾ ਕਰ। ਤੂੰ ਭੁੱਲ ਹੀ ਜਾ ਤੇਰਾ ਕੋਈ ਯਾਰ ਹੈ, ਤੇਰਾ ਕੋਈ ਦੋਸਤ ਹੈ। ਤੂੰ ਇੱਕੋ ਹੀ ਗੱਲ ਕਿਹਾ ਕਰ ਕਿ ਤੇਰਾ ਸਭ ਕੁਝ ਬਾਬਾ ਜੀ ਹੈ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਜਾ ਕੇ ਦੋਵੇਂ ਹੱਥ ਜੋੜ ਕੇ ਅਰਦਾਸ ਤੇ ਕਰ, ਵੇਖੀ ਫਿਰ ਤੇਰੀ ਜ਼ਿੰਦਗੀ ਕਿੱਦਾਂ ਬਦਲਦੀ। ਜਿੰਨੀਆਂ ਮੁਸ਼ਕਲਾਂ ਆਈਆਂ ਨਾ, ਜਿੰਨੀਆਂ ਵੀ ਅੱਜ ਤਕਲੀਫਾਂ ਆਈਆਂ ਜ਼ਿੰਦਗੀ 'ਚ, ਸਾਰੀਆਂ ਦੂਰ ਹੋ ਜਾਣੀਆਂ। ਤੂੰ ਪਰਵਾਹ ਨਾ ਕਰਿਆ ਕਰ ਜਦੋਂ ਤੱਕ ਮਾਲਕ ਤੇਰੇ ਲਈ ਬੈਠਾ ਨਾ। ਇਹ ਮਾਲਕ ਦੀ ਜ਼ਿੰਮੇਵਾਰੀ ਹੈ ਤੇਰੇ ਘਰ ਰੋਟੀ ਕਿਵੇਂ ਚਲਾਣੀ ਹੈ, ਤੇਰੀਆਂ ਮੁਸ਼ਕਲਾਂ ਦਾ ਹੱਲ ਕਿਵੇਂ ਕਰਨਾ। ਸਾਡੇ ਲਈ ਸਾਡਾ ਮਾਲਕ ਹੈਗਾ, ਸਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਗੀ। ਸਾਨੂੰ ਕਿਸੇ ਹੋਰ ਦੇ ਅੱਗੇ ਜਾ ਕੇ ਰੋਣ ਦੀ ਕੋਈ ਲੋੜ ਨਹੀਂ, ਆਪਾਂ ਆਪਣੇ ਮਾਲਕ ਦੇ ਅੱਗੇ ਰੋਵਾਂਗੇ। ਮਾਲਕ ਨਹੀਂ ਜੇ ਦੇਖ ਸਕਦਾ ਰੋਂਦਾ ਹੈ ਆਪਣੇ ਬੱਚੇ ਨੂੰ ਨਾ, ਫਿਰ ਤਾਂ ਸਭ ਕੁਝ ਕਰਦਾ ਮਾਲਕ। ਜਿਹੜੀਆਂ ਚੀਜ਼ਾਂ ਸਾਰੇ ਨਾ ਕਰ ਦਿੰਦੇ ਆ ਕਿ ਇਹ ਚੀਜ਼ਾਂ ਤਾਂ ਕਰਮਾਂ 'ਚ ਨਹੀਂ ਹੈਗੀਆਂ, ਸ਼ਾਇਦ ਇਹਦੇ ਮੁਕੱਦਰਾਂ 'ਚ ਨਹੀਂ ਹੈਗੀਆਂ, ਇਹਨੇ ਪਿੱਛੇ ਹੀ ਰਹਿਣਾ, ਪਰ ਮਾਲਕ ਕਹਿੰਦਾ ਮੈਂ ਆਪਣੇ ਬੱਚੇ ਲਈ ਸਭ ਕੁਝ ਕਰਾਂਗਾ। ਸੋ ਭਰੋਸਾ ਰੱਖੋ ਬਸ ਉਹਦੇ ਤੇ, ਕਦੇ ਵੀ ਡੋਲਿਆ ਨਾ ਕਰੋ। ਜ਼ਿੰਦਗੀ ਦੇ ਦੁੱਖਾਂ ਨੂੰ ਵੇਖ ਕੇ ਘਬਰਾਇਆ ਨਾ ਕਰੋ ਕਦੇ ਵੀ। ਆਪਣੇ ਦਿਲੋਂ ਦਿਮਾਗ ਨੂੰ ਇਹ ਗੱਲ ਚੇਤੇ ਕਰਾਇਆ ਕਰੋ ਕਿ ਮੇਰੇ ਲਈ ਮੇਰਾ ਮਾਲਕ ਬੈਠਾ ਹੈ, ਮੇਰੇ ਲਈ ਮੇਰੇ ਬਾਬਾ ਜੀ ਬੈਠੇ ਆ, ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਸਭ ਠੀਕ ਕਰਨਗੇ। ਸਾਰੇ ਪਿਆਰ ਨਾਲ ਲਿਖੋ ਇੱਕ ਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ।